ਸੂਬੇ ਵਿੱਚ ਚੋਰੀ, ਡਕੈਤੀ ਤੇ ਕਤਲੋਗਾਰਤ ਦੇ ਕਿੱਸੇ ਐਨੇ ਵੱਧ ਚੁੱਕੇ ਨੇ ਕਿ ਕਦੋਂ ਕਿਸ ਨਾਲ ਕੀ ਘਟਨਾ ਵਾਪਰ ਜਾਵੇ, ਕੋਈ ਅਨੁਮਾਨ ਵੀ ਨਹੀਂ ਲਗਾ ਸਕਦਾ। ਇਸੇ ਤਰ੍ਹਾਂ ਦੀ ਇੱਕ ਘਟਨਾ ਹੁਸ਼ਿਆਰਪੁਰ ਦੇ ਟਾਂਡਾ ਤੋਂ ਸਾਹਮਣੇ ਆਈ, ਜਿੱਥੇ ਬੀਤੀ ਰਾਤ ਚਾਰ ਅਣਪਛਾਤੇ ਵਿਅਕਤੀ ਜੋ ਕਾਰ ਤੇ ਸਵਾਰ ਹੋ ਕੇ ਆਏ ਸੀ, ਉਹਨਾਂ ਨੇ ਇੱਕ ਘਰ ਤੇ ਜਾ ਕੇ ਤਾਬੜਤੋੜ ਫਾਇਰਿੰਗ ਕਰਨੀ ਸਟਾਰਟ ਕਰ ਦਿੱਤੀ। ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਪੂਰੇ ਅਠਾਰਾਂ ਰੌਂਦ ਉਹਨਾਂ ਨੇ ਇੱਕ ਘਰ ਦੇ ਗੇਟ ਤੇ ਫਾਇਰ ਕੀਤੇ ਅਤੇ ਘਰ ਦਾ ਗੇਟ ਜੋ ਹੈ ਛੰਨਣੀ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਇਹ ਹਮਲਾ ਅਣਪਛਾਤੇ ਵਿਅਕਤੀਆਂ ਵੱਲੋਂ ਬੀਤੀ ਰਾਤ ਕੀਤਾ ਗਿਆ। ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੋ ਸਕਦਾ ਹੈ। ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪੂਰੀ ਘਟਨਾ ਦੀ ਖਬਰ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਆਪਣੀ ਅਗਲੇਰੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਹੈ। ਪਰ ਇਸੇ ਵਿੱਚ ਇੱਕ ਸਵਾਲ ਪ੍ਰਸ਼ਾਸਨ ਤੇ ਵੀ ਉੱਠਦਾ, ਜੋ ਸੂਬੇ ਵਿੱਚ ਲਾਅ ਐਂਡ ਆਰਡਰ ਦੀ ਜੋ ਸਥਿਤੀ ਹੈ ਉਸ ਨੂੰ ਬਰਕਰਾਰ ਰੱਖਣ ਵਿੱਚ ਬਿਲਕੁਲ ਅਸਫਲ ਪਾਈ ਜਾ ਰਹੀ ਹੈ।
ਗੋਲੀਆਂ ਚੱਲੀਆਂ ਸੀ, ਰੋਟੀਆਂ ਪਕਾਉਂਦੀਆਂ ਸੀਗੀਆਂ, ਕਿ ਖਰੇ ਪਟਾਕੇ ਲਾਗੇ ਚਲੇ ਆ, ਸਾਨੂੰ ਪਤਾ ਨਹੀਂ ਲੱਗਾ। ਬਾਹਰ ਨਿਕਲ ਕਈ ਕਹਿਣ ਬਾਹਰ ਤੁਹਾਡੇ ਕੀ ਹੋਇਆ, ਤੁਹਾਡੇ ਗੋਲੀਆਂ ਚੱਲੀਆਂ। ਮੈਂ ਕਿਹਾ ਨਹੀਂ, ਸਾਡੇ ਨਹੀਂ ਚੱਲੀਆਂ। ਜਦ ਬਾਹਰ ਨਿਕਲੇ ਤਾਂ ਗੋਲੀਆਂ ਚੱਲੀਆਂ।
ਕਿੱਥੇ ਗੋਲੀ ਚਲਾਈ ਗਈ?
ਫਾਟਕ ਦੇ ਵਿੱਚ। ਹਾਂਜੀ।
ਕੀ ਲੱਗਦਾ ਕੌਣ ਲੋਕ ਸੀ ਉਹ ਜਿਹੜੇ ਸ਼ਖਸ ਸੀ ਜਿਹਨਾਂ ਨੇ ਗੋਲੀ ਚਲਾਈ?
ਹਾਂਜੀ।
ਕੀ ਲੱਗਦਾ ਤੁਹਾਨੂੰ, ਉਹ ਤੁਹਾਡੀ ਜਾਣ ਪਛਾਣ ਵਾਲੇ ਸੀ ਜਿਹਨਾਂ ਨੇ ਗੋਲੀ ਚਲਾਈ?
ਨਹੀਂ ਨਹੀਂ ਨਹੀਂ, ਮੂੰਹ ਬੰਨੇ ਦੇ ਸੀਗੇ। ਸਾਡੀ ਲਾਗਲੇ ਗੁਆਂਢਣ ਕਹਿੰਦੀ ਚਾਰ ਜਾਣੇ ਸੀਗੇ ਤੇ ਪੰਜਵਾਂ ਗੱਡੀ 'ਚ ਸੀਗਾ, ਮੂੰਹ ਬੰਨ੍ਹ ਕੇ, ਤਾਂ ਸਾਨੂੰ ਨਹੀਂ ਪਤਾ ਲੱਗਾ।
ਗੋਲੀਆਂ ਜਿਹੜੀਆਂ ਗੇਟ 'ਚ ਮਾਰੀਆਂ?
ਹਾਂਜੀ ਹਾਂਜੀ, ਗੇਟ 'ਚ।
ਕਿੰਨੀਆਂ ਗੋਲੀਆਂ ਲੱਗੀਆਂ ਗੇਟ ਦੇ ਵਿੱਚ?
ਗੇਟ ਦੇ ਵਿੱਚ ਉਹਨਾਂ ਨੇ ਕਿ- ਹਾਂ ਹਾਂ ਕੀਤੀਆਂ ਉਹਨਾਂ ਨੇ ਚੁਗੀਆਂ, ਹਾਂ, ਸੋਲਾਂ ਸਤਾਰਾਂ ਚੱਲਿਆ।
ਘਰ ਵਿੱਚ ਕੌਣ ਕੌਣ ਮੌਜੂਦ ਸੀ ਉਸ ਵੇਲੇ?
ਮੇਰੀ ਪੋਤੀ ਤਾਂ ਮੈਂ ਸੀਗੀ ਤੇ ਨੂੰਹ ਮੇਰੀ ਸੀਗੀ।
ਤੁਹਾਡਾ ਬੇਟਾ ਵੀ ਮੌਜੂਦ ਸੀ?
ਬੇਟਾ ਮੇਰੇ ਲਾਗੇ ਗੁਆਂਢੀਆਂ ਦੇ ਸੀਗਾ, ਗਏ ਆ ਮੁੰਡਿਆਂ ਨੂੰ। ਉਹ ਮੈਨੂੰ ਦੱਸ ਕੇ ਗਿਆ ਵੀ ਮੰਮੀ, ਮੈਂ ਉੱਥੇ ਜਰਾ ਕੁ ਜਾਣਾ। ਮੈਂ ਉਹਨੂੰ ਕਰਦੀ ਆਣ ਕੇ ਰੋਟੀ ਖਾ ਲਾ, ਕਹਿੰਦਾ ਉਹਨਾਂ ਸ਼ੁਕਰ ਕਰ ਹਾਣੀ ਸੀਗਾ, ਨਹੀਂ ਤਾਂ ਭਾਈ ਗੋਲੀ ਲੱਗ ਹੀ ਜਾਂਦੀ ਕਿਸੇ ਦੇ ਕਿਸੇ ਦੇ।
ਤੁਹਾਡੇ ਬੇਟੇ ਦੀ ਕਿਸੇ ਨਾਲ ਰੰਜਿਸ਼ਬਾਜੀ ਹੋਵੇ ਕੋਈ?
ਕੋਈ ਨਹੀਂ, ਕੋਈ ਨਹੀਂ ਆਣ ਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਕੋਈ ਵੀ ਨਹੀਂ। ਮੈਂ ਕਈ ਵਾਰ ਕਹਿਣਾ ਪੁੱਤ ਇੱਦਾਂ ਕਰਕੇ, ਕਹਿਣਾ ਕੋਈ ਗੱਲਬਾਤ ਨਹੀਂ, ਸਾਰੀ ਸੱਚੀ ਗੱਲ ਆਣ ਕੇ ਮੈਨੂੰ ਦੱਸਣੀ ਮੈਨੂੰ ਵੀ। ਹਾਂ, ਮੈਂ ਬਹੁਤਾ ਯਕੀਨ ਸੀਗਾ ਮੈਨੂੰ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਹੀ ਉਹਲੇ ਕੀਤਾ, ਮੇਰੀ ਨੂੰਹ ਨੇ ਵੀ ਇੱਦਾਂ ਕਰਕੇ ਗੋਲੀਆਂ ਚੱਲੀਆਂ ਤੇ ਸਾਡੇ ਤੇ ਕਿੱਦਾਂ ਹੋਈ, ਮਤਲਬ ਪੁਲਿਸ ਵਾਲਿਆਂ ਨੂੰ ਕੀਤਾ ਸੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਸਾਨੂੰ ਮਿਲਣਾ ਚਾਹੀਦਾ। ਹਾਂਜੀ।
ਸਾਡੇ ਪਿੰਡ ਦਸ ਕੁ ਵਜੇ ਸਾਨੂੰ ਫੋਨ ਆਇਆ ਕਿ ਤੁਹਾਡੇ ਪਿੰਡ ਫਾਇਰਿੰਗ ਹੋਈ ਹੈ, ਤਾਂ ਅਸੀਂ ਮੈਂ ਔਰ ਮੇਰੇ ਹਸਬੈਂਡ ਦੋਨੋਂ ਗਏ ਹਾਂ ਅਤੇ ਜਾਂਦੇ ਜਾ ਕੇ ਅਸੀਂ ਦੇਖਿਆ ਕਿ ਗੇਟ 'ਤੇ ਪੰਦਰਾਂ ਸੋਲਾਂ ਫਾਇਰ ਹੋਏ ਹੋਏ ਸੀਗੇ ਅਤੇ ਪਰ ਉਹ ਬੰਦੇ ਅਣਪਛਾਤੇ ਸੀਗੇ, ਪਤਾ ਨਹੀਂ ਕੌਣ ਸੀਗੇ, ਅਤੇ ਉਹ ਇਮੀਡੀਏਟਲੀ ਮਤਲਬ ਉੱਥੋਂ ਫਰਾਰ ਹੋ ਗਏ ਅਤੇ ਪਤਾ ਨਹੀਂ ਲੱਗਾ, ਸਾਬਤ ਨਹੀਂ ਹੋਇਆ ਕੁਛ ਵੀ ਹਜੇ ਤੱਕ ਵੀ ਕੌਣ ਸੀਗੇ ਉਹ।
ਟਾਂਡਾ ਪੁਲਿਸ ਨੂੰ ਸੂਚਨਾ ਦਿੱਤੀ?
ਟਾਂਡਾ ਪੁਲਿਸ ਨੂੰ ਸੂਚਨਾ ਦਿੱਤੀ, ਉਹ ਐਟ ਅ ਟਾਈਮ ਪਹੁੰਚ ਗਏ ਉਹ। ਹਾਂ, ਬਹੁਤ ਕੁਇਕ ਸਰਵਿਸ ਸੀਗੀ ਉਹਨਾਂ ਦੀ ਅਤੇ ਹੁਣ ਤਫਤੀਸ਼ ਜਾਰੀ ਹੈ, ਤਾਂ ਪਤਾ ਲੱਗ ਜਾਊਗਾ ਛੇਤੀ ਫੜ ਹੋ ਜਾਣਗੇ।
ਇਹਦੇ ਵਿੱਚ ਇਦਾਂ ਜੀ, ਰਾਤ ਕੋਈ ਨੌ ਵੱਜ ਕੇ ਅਠਵੰਜਾ ਮਿੰਟ ਦਾ ਟਾਈਮ ਹੈਗਾ ਜੀ। ਅਸੀਂ ਉਹਦੇ ਵਿੱਚ ਲੱਗੇ ਹੋਏ ਆ, ਜਿਹੜਾ ਇਹ ਚਾਰ ਨੌਜਵਾਨ ਜਿਹੜੇ ਗਲੀ ਦੇ ਵਿੱਚੋਂ ਲੰਘ ਕੇ ਜਿਹੜੇ ਜਾ ਕੇ ਫਾਇਰਿੰਗ ਕਰਕੇ ਆਏ ਨੇ, ਅਹ ਜਿਸ ਦੇ ਸੋਲਾਂ ਜਿਹੜੇ ਐਮਪਟੀ ਕਾਰਟਰਜ ਔਰ ਇੱਕ ਲਾਈਵ ਜਿਹੜਾ ਸਾਨੂੰ ਮਿਲਿਆ ਉਸ ਮੌਕੇ ਤੋਂ। ਅਹ ਇਹਦੇ ਵਿੱਚ ਅਸੀਂ ਸਾਰਾ ਮੌਕਾ ਦੇਖਿਆ ਜੀ, ਡੀਐਸਪੀ ਸਾਹਿਬ ਵੀ ਜਾ ਕੇ ਮੌਕਾ ਦੇਖ ਕੇ ਆਏ ਨੇ ਤੇ ਇਹਦੇ ਵਿੱਚ ਲੱਗੀਆਂ ਟੀਮਾਂ ਲੱਗੀਆਂ ਸੀ, ਇਹਦੀ ਟੀਮ ਵੀ ਆਈ ਹੋਈ ਹੈ ਜੀ, ਅਸੀਂ ਵੀ ਲੱਗੇ ਹੋਏ ਆ। ਅਹ ਮਤਲਬ ਕਾਫੀ ਇਹ ਮਤਲਬ ਇਹਦੇ ਵਿੱਚ ਹੈਗਾ ਜੀ, ਸਾਨੂੰ ਦੋ ਕੁ ਐਂਗਲ ਹੈਗੇ ਨੇ ਉੱਥੇ ਜੇ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਬਾਕੀ ਟੀਮਾਂ ਲੱਗੀਆਂ ਹੋਈਆਂ ਜੀ।
ਸਰ, ਕੀ ਲੱਗਦਾ ਕਿਸੇ ਲੁੱਟ ਦੇ ਮਾਮਲੇ ਦੇ ਅਹ, ਕਾਰਨ ਕਿ ਜਾਂ ਕੋਈ ਹੋਰ ਮਾਮਲਾ ਵੀ?
ਨਹੀਂ, ਲੁੱਟ ਦਾ ਮਾਮਲਾ ਨਹੀਂ ਹੈਗਾ ਜੀ ਇਹਦੇ ਵਿੱਚ, ਕੋਈ ਗੱਲ ਤਾਂ ਹੋਰ ਨਿਕਲੇਗੀ, ਪਰ ਅਜੇ ਅਸੀਂ ਇਹਨੂੰ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅਜੇ ਕੋਈ ਕਲੀਅਰ ਹੁੰਦੀ ਹੈ ਗੱਲ ਫਿਰ ਹੀ ਦੱਸ ਸਕਦੇ ਹਾਂ। ਲੇਕਿਨ ਸਾਡੀਆਂ ਟੀਮਾਂ ਦੇ ਕੋਲ ਕੁਝ ਹੈਗੇ ਨੇ ਜਿਹੜੇ ਮਤਲਬ ਸਾਡੇ ਕੋਲ ਪ੍ਰੋਗਰੈਸ ਹੈਗੀ ਆ। ਤੇ ਵੀ
ਕੋਈ ਸਰ ਇਹਨਾਂ ਦੀ ਕੋਈ ਸਰ ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਹੈਗੀ?
ਅਜੇ ਆਪਾਂ ਇਹਦੇ ਤੇ ਅਜੇ ਟੂ ਅਰਲੀ ਹੈ, ਅਜੇ ਕਹਿ ਨਹੀਂ ਸਕਦੇ, ਲੇਕਿਨ ਮਤਲਬ ਸਾਨੂੰ ਉਮੀਦ ਹੈ ਵੀ ਅਸੀਂ ਇਹਨੂੰ ਅੱਜ ਸ਼ਾਮ ਤੱਕ ਇਹਨੂੰ ਕਰ ਦਿਆਂਗੇ, ਹੱਲ ਕਰ ਦਿਆਂਗੇ ਜੀ ਮੈਟਰ।
ਅਰੈਸਟ ਅਰੈਸਟ ਕੀਤਾ?
ਨਹੀਂ ਜੀ, ਅਜੇ ਕੋਈ ਅਰੈਸਟ ਨਹੀਂ।